ਦਿਨੋ-ਦਿਨ ਵਧ ਰਿਹਾ ਵਾਤਾਵਰਨ ਪ੍ਰਦੂਸ਼ਣ ਅੱਜ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣ ਕੇ ਸਾਹਮਣੇ ਆ ਰਿਹਾ ਹੈ ਜੇਕਰ ਵਾਤਾਵਰਨ ਪ੍ਰਦੂਸ਼ਣ ਨੂੰ ਠੱਲ ਪਾਉਣ ਲਈ ਅਸੀਂ ਹੁਣ ਤੋਂ ਹੀ ਸੁਚੇਤ ਨਾ ਹੋਏ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦੇ ਕੰਬੀ ਨਤੀਜੇ ਭੁਗਤਣੇ ਪੈ ਸਕਦੇ ਨੇ ਇਸ ਲਈ ਪ੍ਰਦੂਸ਼ਣ ਰਹਿਤ ਮਾਹੌਲ ਸਿਰਜਣ ਲਈ ਵੱਧ ਤੋਂ ਵੱਧ ਬੁੱਟੇ ਲਗਾਉਣ ਲਈ ਸਮੇਂ ਦੀ ਲੋੜ ਹੈ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਵੱਛਤਾ ਦੀ ਸੇਵਾ ਤਹਿਤ 2 ਅਕਤੂਬਰ ਤੱਕ ਮਨਾਏ ਜਾਣ ਵਾਲੇ ਸਵੱਛਤਾ ਪਖਵਾੜੇ ਦੀ ਸ਼ੁਰੂਆਤ ਮੋਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਇੱਕ ਰੁੱਖ ਮਾਕੇ ਨਾਮ ਅਧੀਨ ਬੂਟੇ ਲਗਾਉਣ ਮੋਕੇ ਕੀਤਾ ਹੈ ਅੱਜ ਇੱਕ ਪੇਡ ਮਾਕੇ ਨਾਮ ਉਹਦੇ ਤਹਿਤ ਸਵਸ ਭਾਰਤ ਹੈ ਜਿਹੜਾ ਜਿਹਦੇ ਤਹਿਤ ਅਸੀਂ ਪਿੰਡਾਂ ਚ ਸ਼ਹਿਰਾਂ ਚ ਉਹਦੇ ਲਾਉਨੇ ਆ ਔਰ ਇਸ ਵਾਰ ਬਹੁਤ ਪੌਦੇ ਅਸੀਂ ਦੇਖੇ ਕਿ ਆਮ ਲੋਕਾਂ ਨੇ ਵੀ ਲਾਇਨੇ। ਉਹਦੇ ਲਈ ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਸਾਰੇ ਸਕਾਰਯੋਗ ਲੋਕਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੇ ਆਪਣੇ ਘਰਾਂ 'ਚ ਖੇਤਾਂ 'ਚ ਬਹੁਤ ਸਾਰੇ ਪੌਦੇ ਲਾਇਨੇ। ਅੱਜ ਲੋੜ ਹੈ ਸਾਨੂੰ ਵਾਤਾਵਰਨ ਬਚਾਉਣ ਦੀ। ਪਾਵਨ ਗੁਰੂ ਕਾਣੀ ਪਿਤਾ ਮਾਤਾ ਤਰਤ ਮਹਤੂ ਗੁਰੂ ਸਾਹਿਬ ਵੀ ਕਹਿੰਗੇ ਆ ਕਿ ਜਿਹੜਾ ਵਾਤਾਵਰਨ ਹੈ ਇਹੀ ਸਾਡੇ ਮਾਂ-ਬਾਪ ਸਾਰਾ ਸਾਡੇ ਰਿਸ਼ਤੇ ਨਾਲੋਂ ਨਾ ਕੀਤੀ ਹੈ। ਸੋ ਅੱਜ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਕਿਸ ਬੱਦ ਵੱੱਡ ਪੌਦੇ ਲਾਇਏ। ਅਸੀਂ ਆਪਣੇ ਪੰਜਾਬ ਦੇ ਦੁਬਾਰਾ ਹੀ ਪੰਜਾਬ ਬਣਾਈ ਜਿਹੜੇ ਸਾਡੇ ਬਜ਼ੁਰਗ ਸਾਨੂੰ ਦੇਕੇ ਗਏ ਸੀ ਸੋ ਉਹਦੇ ਤਹਿਤ ਅਸੀਂ ਡੀਸੀ ਅਫਸਰ ਦੇ ਮਾਨਯੋਗ ਮਿਸਾ ਵਾਏ ਆ ਸੀ ਉਹਨਾਂ ਦਾ ਵੈਲਕਮ ਵੀ ਕਰਦੇ ਆ ਅਸੀਂ ਏਡੀਸੀ ਸਾਹਿਬ ਏਡੀਸੀ ਡਿਵੈਲਪਮੈਂਟ ਸਾਰੇ ਅਫਸਰ ਸਹਿਬਾਨ ਖੜੇ ਆ ਰਲ ਕੇ ਅਸੀਂ ਸ਼ੁਰੂਆਤ ਕੀਤੀ ਹੈ ਔਰ ਸਭ ਨੂੰ ਬੇਨਤੀ ਕਰਦੇ ਕਿ ਵੱਧ ਤੋਂ ਵੱਧ ਪੋਧ ਲਓ ਸੀ ਸਵਸ਼ਟਾ ਕੋ ਖੜਾ ਸ਼ੁਰੂ ਕੀਤਾ ਹੈ ਪਤਾ ਹੀ ਹੈ ਕਿ ਆਪਣੇ ਵਾਤਾਵਰਨ ਨੂੰ ਬਚਾਣ ਲਈ ਇਹ ਬਹੁਤ ਜ਼ਰੂਰੀ ਹੈ ਆਪਣੀਆਂ ਫਿਊਚਰ ਜਨਰੇਸ਼ਨਸ ਲਈ ਸੋ ਅਸੀਂ ਇੱਕ ਕਦਮ ਉਠਾਇਆ ਛੋਟਾ ਜਿਹਾ आई वुड एप्रीशिएट जारी पब्लिक इधर ही नहीं गवर्नमेंट वालों नहीं कि सारे पौधे लगान सो दैट अपना फतहगढ़ साहब जिला वैसे भी हरा भरा हो